ਚਲੋ ਜੀ, ਕਰਤੀ ਤਿਆਰੀ ਜੀਤਾ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਤੇ ਮੈਂ ਨਾ ਕਿਤੇ ਚਾਹ ਹੀ ਬੜਾ ਵਾ ਤੇ
ਹੋਰ ਚਾਹ ਹੁਣ ਆਈ ਆ, ਇੰਨੇ ਚਿਰ ਪਿੱਛੋਂ ਚੱਲੇ ਆ।
ਚਾਹ ਇੱਧਰ ਵੇਖ। ਸਤਿ ਸ਼੍ਰੀ ਅਕਾਲ ਮਾਤਾ ਜੀ।
ਚੱਲੇ ਕਿੱਥੇ ਆਏ ਦੱਸ ਦੋ ਸਾਰਿਆਂ ਨੂੰ।
ਦੱਸੋ ਤੁਸੀਂ ਦੱਸੋ।
ਚੱਲੇ ਆ, ਅਸੀਂ ਚੱਲੇ ਆ ਲੁਧਿਆਣੇ, ਚੱਲੇ ਆ ਆਪਣੀ ਭੈਣ ਕੋਲ। ਤੇ ਕਿੰਨਾ ਹੀ ਚਿਰ ਹੋ ਗਿਆ, ਕਿੰਨਾ ਹੀ ਚਿਰ ਹੋ ਗਿਆ ਵਾ ਉੱਥੇ ਗਿਆ ਨੂੰ, ਤੇ ਬੜੇ ਚਿਰ ਪਿੱਛੇ ਬੜੇ ਚਿਰ ਦੀ ਤਿਆਰੀ ਕੀਤੀ, ਯਾਨੀ ਕਿ ਜਿਹੜੇ ਬਾਰਿਸ਼ ਹੋਈ ਨਾ, ਕਿੰਨੀਆਂ ਜ਼ਿਆਦਾ ਮੀਂਹ ਪਏ ਆ, ਉਹਨਾਂ ਤੋਂ ਪਹਿਲਾਂ ਦੀ ਤਿਆਰੀ ਹੋਈ ਆ।
ਅੱਛਾ, ਆਵਾਜ਼ ਨੂੰ ਕੀ ਹੋ ਗਿਆ?
ਪਹਿਲਾਂ ਸਾਡੇ ਬੱਚਿਆਂ ਦੇ ਪੇਪਰ ਸੀ, ਫਿਰ ਮੀਂਹਾਂ ਦਾ ਕੰਮ ਹੋ ਗਿਆ ਸ਼ੁਰੂ, ਤਾਂ ਕਰਕੇ ਨਹੀਂ ਜਾਂਦੇ ਵੀ ਚਲੋ ਥਾਂ ਥਾਂ ਤੇ ਪਾਣੀ ਖੜਿਆ ਵਾ। ਤੇ ਹੁਣ ਉਹ ਤੋਂ ਬਾਅਦ ਵਿੱਚ ਫੇਰ ਤਿਆਰੀ ਕੀਤੀ, ਫਿਰ ਉਹਨਾਂ ਦੇ ਬੱਚਿਆਂ ਦੇ ਪੇਪਰ ਆ ਗਏ, ਤੇ ਹੁਣ ਮਹਾਂ ਕਿ ਜੇ ਸੁੱਖ ਨਾਲ ਜਾਣ ਦਾ ਮੌਕਾ ਮਿਲਿਆ ਤਾਂ ਅਸੀਂ ਆਖਿਆ ਟਾਈਮ ਨਾਲ ਟਾਈਮ ਨਾਲ ਹੀ ਚੱਲ ਜੀਏ।
ਚਲੋ ਚਲੋ, ਤਾਂ ਹੀ ਤਾਂ ਆਖਣ ਡਿਆ ਵੀ ਅੱਜ ਚਾਹ ਹੀ ਵੱਖਰਾ ਵਾ ਭੈਣ ਨੂੰ ਮਿਲਣ ਦਾ। ਰੱਖੋ ਸਮਾਨ।
ਸਬਜ਼ੀ ਲੈ ਲਈਏ ਦੋ ਪੜੋਲ।
ਅੱਜ ਸਾਨੂੰ ਵੀ ਇਹ ਸੁੱਖ ਹੋ ਗਿਆ ਵੀ ਐਤਵਾਰ ਵਾਲੇ ਦਿਨ ਛੁੱਟੀ ਆ ਤੇ ਸਾਰੇ ਜਾਣੇ ਚਲੋ ਚੱਲ ਜਾਣਗੇ, ਨਿਆਣੇ ਵੀ ਨਾਲ, ਰੌਣਕ ਮੇਲਾ ਵੇਖ ਆਉਣਗੇ।
ਕੀ
ਇਹਦਾ ਇਰਾਦਾ ਵੀ ਸਬਜ਼ੀ ਲੈ ਹੀ ਜਾਈਏ।
ਮੈਂ ਕਹਿੰਦੇ ਵੀ ਸ਼ਹਿਰੀ ਆ, ਸ਼ਹਿਰੀਆਂ ਨੇ ਇਹਨਾਂ ਚੀਜ਼ਾਂ ਦੀ ਘਾਟ ਹੁੰਦੀ ਆ, ਮੁੱਲ ਦੀਆਂ ਹੁੰਦੀਆਂ ਚੀਜ਼ਾਂ, ਇੱਕ ਦੁੱਧ ਹੋ ਗਿਆ, ਸਬਜ਼ੀਆਂ ਹੋ ਗਈਆਂ।
ਐ ਪੜੋਲ ਖਾਣ ਲੱਗੀ ਤੂੰ ਸਗਾਤ।
ਤੇ ਮੈਂ ਕਿਹਾ ਚੱਲ ਪੜੋਲ ਲੈ ਜਾਂਦੇ ਆ।
ਇਹ ਆ ਸੌਗਾਤ। ਇੱਕ ਆ ਉੱਥੇ ਵੀ ਲੱਗਾ,
ਉਹ ਚਾਚਾ ਜੀ ਉਹਨਾਂ ਨੂੰ ਆਵਾਜ਼ ਮਾਰੋ, ਹਾਂ, ਤੇ ਜੇ ਉੱਧਰ ਕੋਈ ਹੋਏਗਾ ਤੇ ਚੈੱਕ ਕਰ ਦੇਣ।
ਇੱਕ ਆ ਉੱਥੇ ਲੱਗਾ, ਪਰ ਲੱਥਣਾ ਬੜਾ ਔਖਾ।
ਉਹਨੂੰ ਆਵਾਜ਼ ਮਾਰਿਓ ਸੁਖਜੀਤ ਨੂੰ।
ਮੈਂ ਕਹੋ ਲਾ ਦੇ ਪੜੋਲ ਹੁਣ ਜੋ ਹੱਥੋਂ ਫੜ ਇਦਾਂ ਫੜ ਕੇ ਖਿੱਚ ਲਾ।
ਆਓ ਹਾਂ ਹਾਈ ਉਹ ਲੈ,
ਛਾਲ ਮਾਰ ਕੇ ਹਾਂ ਡੰਡਾ ਇਹਨੂੰ ਫੜ ਲੈ ਇਹਨੂੰ। ਚੱਲ ਉਹਨਾਂ ਦਾ ਵੀ ਰੀਝ ਪੂਰੀ ਹੋ ਜਾਏਗੀ।
ਆਹੋ ਡੰਗ ਤੇ ਹੋਏ ਸਬਜ਼ੀ ਦਾ। ਇੱਕ ਪੜੋਲ ਉਹ ਵੀ ਹੈਗਾ, ਪਰ ਉਹ ਨਾ ਜ਼ਿਆਦਾ ਪੱਕਾ ਵਾ ਨਾ,
ਉਹ ਬੀਜ ਵਾਸਤੇ ਰੱਖ ਲਿਆ ਆਉਂਦੇ
ਉਹ ਜ਼ਿਆਦਾ ਮੋਟਾ।
ਉਹ ਜ਼ਿਆਦਾ ਉਹ ਤਾਂ ਹਰ ਵਾਰੀ ਰੱਖੀਦਾ ਵਾ, ਹਰ ਵਾਰੀ ਰੱਖੀਦਾ, ਬੀ ਹੁੰਦਾ ਨਹੀਂ ਆ, ਪਰ ਵੇਖ ਲਓ ਸ਼ਾਇਦ ਬੀ ਬਣ ਹੀ ਜਾਏ ਤਾਂ ਕਰਕੇ।
ਸਾਲ ਵਾਸਤੇ। ਨਹੀਂ ਨਹੀਂ, ਰਹਿਣ ਤੋਂ ਬੀਜ ਠੀਕ ਆ। ਚੱਲ ਚਲੀਏ ਫਿਰ।
ਚਲੋ ਉਹ ਉੱਥੇ ਕੋਈ ਹੈਗਾ ਉੱਥੇ।
ਨਹੀਂ ਨਹੀਂ, ਬਸ ਸਬਜ਼ੀ ਵੀ ਹੋ ਗਈ ਐ।
ਚਲੋ ਠੀਕ। ਆਹੋ ਉਹ ਪਿਆ ਪਿਆ ਪੱਕ ਜਾਣਾ ਸੀ ਇਹ ਵੀ, ਨਹੀਂ ਤੇ ਇਹ ਬੂਟਿਆਂ ਦਾ ਇਹ ਹੁੰਦਾ, ਇਹ ਟੁੱਟਦੇ ਨਹੀਂ ਆ ਜਿੱਧਰ ਨੂੰ ਮਰਜ਼ੀ ਨਾ।
ਬੱਲਾ ਟੁੱਟ ਜਾਣੀ।
ਆਹ ਪਰਲੇ ਪਾਸੇ ਚਲ ਗਈ।
ਓਏ ਵੱਲ ਤੇ ਪਰੇ ਚੱਲ ਗਈ ਤੇ
ਉਹ ਕਰਨੇ ਬਣੇ ਭਰਾਵਾ।
ਕੁੰਡੀ ਨੀ ਰੱਖੀ ਕੋਈ ਆਪਣੀ ਦੀ ਡੰਡੇ ਤੇ ਨਾਲ।
ਆ, ਇੱਕ ਹੋਰ ਹੀ ਤਾਂ ਲੱਭ ਗਿਆ।
ਲੈ ਹੈਂ,
ਜੇ ਲੱਭਣ ਲੱਗੇ ਤਾਂ ਕਿੰਨੇ ਲੱਭ ਗਏ।
ਫੜਿਆ ਹੱਥ ਨਾਲ ਤੇ ਉੱਥੇ ਆ ਗਿਆ। ਚਲੋ ਹੋ ਗਿਆ ਡੰਗ ਉਹਨਾਂ ਦਾ।
ਆ ਉਹ ਨਹੀਂ ਗਿਆ ਕਿ ਨਹੀਂ ਹਾਈ ਵੇਖ ਜਿੱਡਾ ਜਿੱਡਾ ਲਾਇਆ।
ਇੱਕ ਹੋਰ ਲਾ ਦੇ
ਇੱਕ ਹੋਰ ਲੱਭ ਯਾਰ। ਦੁੱਧ ਦੁੱਧ ਜੀਤਾ।
ਪਰੇ ਨੂੰ ਕਰਕੇ ਲੋ ਜਾ। ਨਹੀਂ ਨਹੀਂ, ਹਾਂ ਸਿਰਾ ਖਾਂ।
ਨਹੀਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ। ਮੈਂ ਜੀਤਾ ਹੁਣ
ਚੱਲ
ਜੀਤਾ ਦਾ ਇਰਾਦਾ ਵਾ ਵੀ ਭੈਣ ਨੂੰ ਨਾ ਪਰੌਂਠੇ ਖਵਾ ਲਈ ਦਈਏ ਪਪੀਤਿਆਂ ਦੇ।
ਪਪੀਤੇ ਦੇ ਪਰੌਂਠੇ ਵੀ ਖਾ ਲੈਣਗੇ ਸ਼ਹਿਰੀਏ।
ਇੱਕ ਮੈਂ ਘੋਰ ਲਾ
ਇੱਕ ਲਾ ਲਾ
ਸ਼ਹਿਰ
ਪਰਲੇ ਬੰਨੇ ਇੱਧਰ, ਪਰਲੇ ਬੰਨੇ ਇੱਧਰ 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 ਵੱਡਾ ਹਾਂ ਇੱਧਰ। ਹਾਂ ਹਾੜ ਹਾੜ।
ਆਈ ਦੱਸ।
ਉਹਦਾ ਪਰਨਾ ਹੀ ਅੜ ਗਿਆ ਵਿੱਚ।
ਓਏ ਥੱਲੇ ਵਾਲਾ, ਥੱਲੇ ਵਾਲਾ ਘੁਮਾ ਕੇ ਲੱਥਣਾ, ਘੁਮਾ ਕੇ।
ਇਹ ਹੇਠਲਾ,
ਓਏ ਥੱਲੇ ਵਾਲਾ,
ਇਹ ਇੱਕ ਹੋਰ ਇਹਦੇ
ਇਹ ਹੇਠਲਾ ਲਾ, ਹੇਠਲਾ।
ਥੱਲੇ ਵਾਲਾ ਹਾੜ। ਹਾਂ ਘੁਮਾ ਨੂੰ, ਘੁਮਾਈ ਜਾ।
ਨਾਲ ਆ, ਇੱਕ ਉਹਦੇ ਨਾਲ ਇੱਕ ਹੋਰ ਸੀਗਾ।
ਚੱਲ ਆ ਜਾ।
ਇਹਨੂੰ ਵੀ ਆ ਦੂਸਰੀ ਸਾਈਡ ਫੜਾ।
ਆਹੋ।
ਇਹਦਾ ਇਰਾਦਾ ਜੋ ਲੱਭਦਾ ਲੈ ਜਾਈਏ।
ਮੈਂ ਕਿਹਾ ਮੈਂ ਕਿਹਾ ਅਸੀਂ ਇੰਨੇ ਚਿਰ ਪਿੱਛੋਂ ਚੱਲੇ ਆ ਤੇ ਚੱਲ ਵਿਚਾਰੀ ਨਿਆਣੇ ਵੀ ਖਾ ਲੈਂਦੇ ਖੁਸ਼ ਹੋ ਕੇ।
ਉਹ ਸਾਡੇ ਇੰਨੇ ਇੰਨੇ ਨਹੀਂ ਛੱਡੇ, ਉਹ ਲਾ ਲੈਂਦੀ ਰਹੀ ਤੇ ਨਿੱਕੇ ਨੂੰ ਪਰੌਂਠੇ ਬਣਾ ਦਿੰਦੀ ਰਹੀ।
ਚੱਲ ਬਾਬਾ ਇਹਨਾਂ ਦਾ ਲੰਘ ਜਾਣੇ ਹੁਣ, ਹਫਤਾ ਇੱਕ ਲੋੜ ਨਹੀਂ ਪੈਣੀ ਉਹਨਾਂ ਨੂੰ ਸਬਜ਼ੀ ਸੁਬਜ਼ੀ ਦੀ।
ਚਲੋ ਹੁਣ ਅੱਗੇ ਲੇਟ ਬੜੀ ਹੋ ਗਏ ਆ,
ਚਲੋ ਚਲੋ।
ਚਲੋ
ਜਾ ਕੇ ਵੇਖੀਏ ਰੌਣਕ ਮੇਲਾ ਉੱਥੇ ਵੀ।
ਚਲੋ ਚਲੋ, ਆ ਜਾਓ ਫਿਰ। ਡੈਡੀ ਚਲੋ ਨਾਲ ਤੁਸੀਂ ਵੀ ਫਿਰ ਕਿ ਨਹੀਂ?
ਇਹਨਾਂ ਨੂੰ ਆਪਾਂ ਇਹ ਇਹ ਨਾਲ ਨਹੀਂ ਚੱਲੇ ਹੈਗੇ ਸਾਡੇ ਡੈਡੀ ਜੀ, ਇਹ ਆਪਣੇ ਪਿੰਡ ਚੱਲ ਜਾਣਾ ਇਹਨਾਂ ਦੇ, ਮੈਂ ਉੱਥੇ ਵਾਂਢੇ ਵੇਖ ਲੈਣਾ ਵਾ, ਤੇ ਮੰਮੀ ਜੀ ਨੂੰ ਆਪਾਂ ਨਾਲ ਲੈ ਚੱਲੇ ਆ ਤੇ ਸ਼ਾਮਾਂ ਉੱਥੇ ਪੈ ਜਾਣੀਆਂ ਸਾਨੂੰ। ਡੈਡੀ ਜੀ ਨੂੰ ਲੱਗੇ ਆਪਾਂ ਭੇਜ ਦੇਣ ਤੇ ਇਹ ਚੱਲ ਚੱਲੇ ਆ।
ਨਹੀਂ ਪਰੇ ਮਹਾਰਾਜ ਨਹੀਂ ਜਾਣ ਪਰਾਂ ਜਾ, ਨਹੀਂ ਜਾਣ।
ਸ਼ਰੀ ਪਰਾਂ ਜਾਂ ਨਹੀਂ ਜਾਣ ਦੇਣਾ ਇੱਥੇ। ਚਲੋ ਜੀ,
ਬਾਏ ਬਾਏ ਬਾਏ।
ਚਲੋ ਚਲੋ, ਬਾਕੀ ਹੁਣ ਕਰੋ ਤੁਸੀਂ ਤਿਆਰੀ।
ਚੱਲ ਮੈਂ ਸਬਜ਼ੀ ਰੱਖ ਇੱਥੇ ਨਾ ਰਹਿ ਜੇ।
ਸਬਜ਼ੀ ਰੱਖ ਬੜਾ ਬੜੀ ਮਿਹਨਤ ਨਾਲ ਤੋੜੀ ਤੋੜੀ ਆ। ਉਹ ਕੀ ਹੋਈ ਜਾਣ ਡਿਆ, ਜੀਭ ਵਾਲ ਖਾਈ ਜਾਣ ਡਈ।
ਸਬਜ਼ੀ ਰੱਖ ਗੱਡੀ, ਉਹ ਉੱਥੇ ਰੱਖੋ ਗੱਡੀ 'ਚ। ਇਹ ਵੀ ਬੈਕ ਸਾਈਡ ਬਣਾ ਦੇ।
ਚੱਲ ਮੈਂ ਕਿਹਾ ਚੰਗਾ ਫਿਰ ਆ, ਤੇਰੇ ਤੇਰੇ ਜਿੰਮੇ ਹੀ ਉਹ ਇੱਕ ਉਹ ਬੈਠਾ ਹੀ ਉਹ,
ਆਹ ਰੋਟੀਆਂ ਪਾ ਲੀਆਂ
ਠੀਕ ਹੈ।
ਤੇ ਇੱਕ ਕਿੱਥੇ ਆ? ਇੱਕ ਉਹ ਹੀ ਤੁਰਿਆ ਫਿਰਨ ਡਿਆ। ਇਹ ਦੋਵੇਂ ਤੇਰੇ ਜ਼ਿੰਮੇਵਾਰੀ ਓ, ਬਸ ਬਾਹਰ ਨਾ ਭੱਜਣ, ਹੋਰ ਨਹੀਂ ਗੱਲ ਕੋਈ।
ਆ ਰੋਟੀ ਪਾਤੀ ਹੈ, ਬਸ ਫਿਕਰ ਦੀ ਨਹੀਂ ਲੋੜ।
ਲੱਗਾ ਵਾਂ ਕਰਨ ਇਹਨੂੰ ਬੈੱਡ ਲਾਉਣ ਲੱਗਾ, ਪੱਲੀਆਂ ਲਾਉਣ ਲੱਗਾ, ਲਾ ਦੇ ਫਿਰ, ਹੋ ਗਈ ਤਿਆਰੀ।
ਹਾਂਜੀ, ਭੱਲੀਆਂ। ਹਾਂਜੀ।
ਚਲੋ ਜੀ, ਚਾਲੇ ਪਾਤੇ ਨੇ ਅਸੀਂ ਤੇ ਟਾਈਮ ਤਾਂ ਅੱਧਾ ਥੋੜਾ ਲੇਟ ਹੀ ਹੋ ਗਏ ਆ, ਪਰ ਫਿਰ ਵੀ ਪਹੁੰਚ ਜਾਣਾ ਟਾਈਮ ਨਾਲ।
ਪਹੁੰਚ ਗਏ ਜੀ ਭਾਈ ਮੰਝ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ,
ਹੂੰ
ਤੇ ਇੱਥੋਂ ਮੱਥਾ ਟੇਕ ਕੇ ਨਿਕਲ ਕੇ ਜਾਈਦਾ ਜਦੋਂ ਵੀ ਇੱਧਰ ਦੀ ਯਾਤਰਾ ਕਰੀਏ। ਜਦੋਂ ਵੀ ਕਦੇ ਇੱਧਰ ਨੂੰ ਗਏ ਆ ਪਾਰ ਤੇ ਮੱਥਾ ਟੇਕ ਕੇ ਫਿਰ ਤੁਰੀਦਾ ਵਾ। ਸਾਰੀ ਸੰਗਤ ਰੁਕ ਕੇ ਜਾਂਦੀ ਹੈ ਰੋਡ ਦੇ ਉੱਪਰ। ਲਓ ਜੀ ਪ੍ਰਸ਼ਾਦ ਲੈ ਵਾਲਾ ਪੁੱਤ, ਆ ਵੰਡ ਦੇ ਮਗਰ ਆ ਸ਼ਾਰੀ ਤੂੰ ਵੀ।
ਲਿਆਓ ਜੀ, ਮੈਨੂੰ ਵੀ ਦੇ
ਚਲੋ ਜੀ ਚੱਲੀਏ।
ਲਓ ਬਾਬੇ ਦਾ ਨਾਂ ਤੇ ਚਲੋ ਫਿਰ ਚਾਲੇ ਪਾਓ।
ਤੂੰ ਆਲਾ, ਤੂੰ ਵੀ ਲਾ ਲਾ।
ਮੈਨੂੰ ਮਿਲ ਗਿਆ।
ਗੁਰਦੁਆਰਾ ਪੁਲ ਪੁਖਤਾ ਸਾਹਿਬ ਪਹੁੰਚ ਗਏ ਆ ਆਪਾਂ।
ਬੋਰਡ ਲੱਗਾ ਲੁਧਿਆਣਾ ਰਹਿ ਗਿਆ ਜੀ ਸਾਨੂੰ ਪੰਦਰਾਂ ਕਿਲੋਮੀਟਰ।
ਕੋਈ ਨਹੀਂ, ਆਵਾਂਗੇ ਫਿਰ।
ਹਾਂ।
ਪਹੁੰਚ ਗਏ ਆ ਜੀ ਲੁਧਿਆਣੇ ਦੇ ਲਾਗੇ, ਸਤਲੁਜ ਦੇ ਦਰਿਆ ਤੇ ਜਿਹੜਾ ਹੈਗਾ ਵਾ ਟੋਲ ਪਲਾਜ਼ਾ, ਉੱਥੇ ਆ। ਲਾਈਨਾਂ ਬਹੁਤ ਲੰਮੀਆਂ ਲੱਗੀਆਂ। ਕਿਵੇਂ ਸ਼ਹਿਰੀ, ਕਿਵੇਂ ਆ ਨਵ?
ਵਧੀਆ।
ਠੀਕ ਆ? ਆ ਰਿਹਾ ਮਜ਼ਾ? ਥੱਕੀ ਤੇ ਨਹੀਂ? ਮੰਨਤ ਸੇਠ ਤੁਸੀਂ ਠੀਕ ਆ? ਮਨ ਨਹੀਂ ਖਰਾਬ ਹੋਇਆ? ਮਨ ਤਾਂ Jeetan ਦਾ ਹੁੰਦਾ ਹੁੰਦਾ ਵੇਲਾ।
ਮੈਂ ਕਿੱਲਰ ਕੀ ਆ ਵੇਖੋ,
ਇਹਨੇ ਸ਼ਹਿਰੀ ਦੇ ਖਿਲਾਰ ਤਾ ਤੈਨੂੰ,
ਮੇਰੇ ਸ਼ਾਰੀ ਨੇ ਖਿਲਾਤਾ ਉਹਨੇ ਵੇਲਾ ਸੈੱਟ ਕਰਨ ਵੇਲੇ ਵਾਲ ਫਿਰ ਜਾ ਕੇ।
ਖਿਲਾਰ ਲਾਂਗੇ ਉਹਨਾਂ ਤੈਨੂੰ, ਫੇਰ ਤਿਆਰ ਕਰ ਲਾਂਗੇ।
ਹਾਂ, ਅਸੀਂ ਪਹੁੰਚ ਗਏ ਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਦੁੱਖ ਨਿਵਾਰਨ ਸਾਹਿਬ।
ਇੱਥੇ ਅਸੀਂ ਆਏ ਆ ਹਨਾ, ਜਦੋਂ ਇੱਕ ਵਾਰੀ ਸ਼ੈਰੀ ਦੇ ਨਾਲ ਆਇਆ, ਨਿੱਕਾ ਹੁੰਦਾ ਸੀ ਇਹ।
ਪਹੁੰਚ ਗਏ ਜੀ ਲੁਧਿਆਣੇ ਸ਼ਹਿਰ ਤੇ ਗੁਰਦੁਆਰਾ ਸਾਹਿਬ ਵਾਲੀ ਗਲੀ ਇਹਨਾਂ ਦੀ। ਤੇ Jeetan ਲੈਣ ਲੱਗ ਪਈ ਆ ਬੱਚਿਆਂ ਵਾਸਤੇ ਫਰੂਟ। ਨੱਬੇ ਕੈਸਾ ਹੈ ਬਬੂਆ? ਬਸ ਕਰ, ਕਿੰਨਾ ਖਰੀਦੀ ਜਾਣਾ ਵਾ।
ਫਰੂਟ ਲੈ ਲਈਏ ਬੱਚਿਆਂ ਲਈ। ਹਾਂ, ਬੱਚਿਆਂ ਲਈ ਕੈਂਡੀਜ਼ ਲੈਣੀਆਂ ਉਹ ਅੱਗੋਂ ਦੁਕਾਨ ਤੋਂ, ਟੋਫੀਆਂ ਜੀਆਂ।
ਚਲੋ।
ਆ ਮੰਨਤ, ਆ ਪਿੱਛੇ ਰੱਖੋ। ਆ ਕਿਆ ਹੋ?
Jeetan ਨੂੰ ਭੁਲੇਖਾ ਲੱਗਣ ਡਿਆ, ਮੈਂ ਆਖਣ ਡਿਆ ਵੀ ਇਹੋ ਹੀ ਹੈ ਘਰ।
ਮੈਂ ਹੋਰ ਹੀ ਨਾ ਕਿਤੇ ਘਰ ਵੜ ਜੀਏ, ਕੇਲੇ ਸੇਬ ਲੈ ਕੇ ਹੋਰ ਕਿਤੇ ਘਰ ਵੜ ਜੀਏ।
ਦਸ ਹੱਦ ਹੋ ਗਈ।
ਆਪਣੀ ਭੈਣ ਦਾ ਘਰ ਨਹੀਂ ਪਛਾਣਨ ਡਈ।
ਉਹ ਮੈਨੂੰ ਛੱਡ ਹੀ ਗਏ ਆ ਇਹ ਸਾਰੇ, ਭੱਜ ਗਏ।
ਆ ਜਾ ਤੁਸੀਂ ਵੀ।
ਨਹੀਂ, ਉਹ ਨਿਕਲੀ ਨੂੰ ਗਾਹ ਨਹੀਂ ਆਈ। ਗਾਹ ਤੇ ਆ ਜਾ, ਗਾਹ ਤੇ ਆ ਜਾ।
ਮਿਲਦੇ ਆਪਾਂ ਬਾਹਰ ਆਂਗੇ ਫਿਰ। ਗੱਡੀ ਕਿੱਥੇ ਰੱਖੀ?
ਬਾਅਦ ਚ ਮਿਲਦੇ ਆ।
ਮੈਂ ਮੁੱਦਾ ਹੋ ਗਿਆ ਤੇ ਮੁੜ ਕੇ ਵੇਖਣਾ।
ਅਸੀਂ ਅਸੀਂ ਹਾਂ ਚਿਰ ਪਿੱਛੋਂ ਆਏ ਆ, ਲੋਕੇਸ਼ਨ ਵੀ ਆ ਗਈ, ਪਰ ਫੇਰ ਵੀ ਅਸੀਂ ਪੁੱਛਦੇ ਪੁਛਾਉਂਦੇ ਆਏ।
ਕੀ ਹਾਲ ਹੈ? ਠੀਕ ਠੀਕ ਹੈ ਓਏ, ਕਿੱਦਾਂ? ਆ ਜਾਓ।
ਚਲੋ ਚਲੋ।
ਚਾਹ ਪਾਣੀ ਪੀ ਲਿਆ ਤੇ ਉਸ ਤੋਂ ਬਾਅਦ Jeetan ਨੇ ਹੁਣ ਆਪਣਾ ਮੇਨ ਕੰਮ ਸ਼ੁਰੂ ਕਰਤਾ।
ਇਹ ਹੁਣ ਬੀਬੀਆਂ ਦਾ ਜਿਹੜਾ ਪ੍ਰੋਗਰਾਮ ਹੁੰਦਾ ਵਾ ਨਾ, ਉਹ ਹੋਣ ਡਿਆ ਵਾ। ਤੇ ਆ ਮੈਂ ਆਖਣੀ ਆ ਵੀ ਜਦੋਂ ਮੈਂ ਆਉਂਦੀ ਆ ਨਾ ਇੱਥੇ ਜਾਂ ਜਦੋਂ ਵੀ ਇਹ ਆਉਣ ਉੱਥੇ, ਹਰ ਵਾਰੀ ਵੈਸੇ ਜ਼ਿਆਦਾਤਰ ਇਹੋ ਹੀ ਜਾਂਦੇ ਆ। ਮੈਨੂੰ ਤੇ ਬੜਾ ਚਿਰ ਹੋ ਗਿਆ ਇਹਨੂੰ, ਚਾਰ ਸਾਲ ਹੋ ਗਏ ਹੋਣੇ ਨਾ ਉਦੋਂ ਦੀ ਆਈ ਆ। ਤੇ ਜਦੋਂ ਵੀ ਇਹਨਾਂ ਨੇ ਛੁੱਟੀਆਂ ਚ ਆਉਣਾ, ਸਿਆਲ ਦੀਆਂ, ਗਰਮੀਆਂ ਦੀਆਂ, ਜਦ ਇਹਨਾਂ ਕੋਲ ਸਮਾਨ ਮੰਗਾ ਲਈਦਾ। ਇਹਨਾਂ ਦੀ ਲੈਸਾਂ ਦੀ ਦੁਕਾਨ ਆ ਇੱਥੇ, ਇਹ ਆਪਣਾ ਸਮਾਨ ਲਿਆਉਂਦੇ ਤੇ ਮੈਂ ਇਕੱਠਾ ਹੀ ਮੰਗਾ ਲੈਣੀ ਹੁੰਦੀ ਆ। ਤੇ ਆਹ ਹੁਣ ਮੈਂ ਪੂਰੇ ਪੂਰੇ ਪੈਕਟ ਮੰਗਾ ਲਏ ਆ। ਇਹ ਜਿੰਨੇ ਮੇਰੇ ਸੂਟਾਂ ਤੇ ਲੱਗਣੀਆਂ ਸਾਰੀਆਂ ਸਾਰੀਆਂ ਐਵੇਂ ਲੈਸਾਂ ਲੱਗਣੀਆਂ। ਤੇ ਬਾਕੀ ਸੋਹਣਾ ਵਾ ਸੂਟ ਤੇਰਾ ਭੈਣਾ।
ਚਲ ਸੋਹਣੇ ਸੋਹਣੇ ਸਾਰੇ ਵਧੀਆ।
ਆ ਤੂੰ ਗਿਫਟ ਫੜ ਆਪਣਾ। ਇਹਨਾਂ ਦੀ ਐਨੀਵਰਸਰੀ ਸੀ ਪੱਚੀ ਅਗਸਤ, ਪੱਚੀ ਅਗਸਤ ਨੂੰ ਐਨੀਵਰਸਰੀ ਸੀ, ਉਦੋਂ ਦੀ ਤਿਆਰੀ ਕੀਤੀ ਸੀ ਆਉਂਦੀ ਤੇ ਉਦੋਂ ਦਾ ਤਾਂ ਗਿਫਟ ਲੈ ਕੇ ਮੈਡਮ ਦਾ ਰੱਖਿਆ ਸੀ। ਤੇ ਉਸ ਤੋਂ ਬਾਅਦ ਚ ਡਿਲੇ ਹੁੰਦਾ ਗਿਆ ਕੰਮ, ਅੱਜ ਜਾ ਕੇ ਆਏ ਆ ਤੇ ਗਿਫਟ ਉਦਾਂ ਹੀ ਪਿਆ ਸੀ।
ਹੈਪੀ ਐਨੀਵਰਸਰੀ ਭਾਜੀ, ਤੁਹਾਨੂੰ ਵੀ Happy anniversary.
ਹੁਣ ਹੈਪੀ ਐਨੀਵਰਸਰੀ ਭਾਜੀ ਤੁਹਾਨੂੰ ਵੀ। ਇਹ ਸਾਡੇ ਭਾਜੀ ਨੇ ਤੇ ਇਹ ਜਦੋਂ ਸਾਡੇ ਭਾਜੀ ਸਾਰਿਆਂ ਦੇ, ਤੇ ਜਦੋਂ ਵੀ ਛੁੱਟੀਆਂ ਕੱਟਣ ਆਉਂਦੇ ਹੁੰਦੇ ਸੀ ਤੇ ਉਹ ਭਾਜੀ ਵਿਚਾਰੇ ਰਹਿ ਜਾਂਦੇ ਹੁੰਦੇ ਸੀ, ਕਿਉਂਕਿ ਗਰਮੀਆਂ ਦੀਆਂ ਛੁੱਟੀਆਂ ਆਉਣਾ ਇਹਨਾਂ ਨੇ ਰਹਿ ਕੇ ਜਾਣਾ, ਸਿਆਲ ਦੀਆਂ ਆਉਣੀਆਂ ਰਹਿ ਕੇ ਜਾਣਾ, ਤੇ ਭਾਜੀ ਵਿਚਾਰੇ ਨੂੰ ਮੌਕਾ ਨਹੀਂ ਮਿਲਦਾ ਹੁੰਦਾ ਆਉਂਦਾ।
Thank you ਜੀ। ਅੱਛਾ, ਤੁਹਾਡੇ ਨੇ? ਅੱਛਾ,
ਤੇ ਹੁਣ ਅਸੀਂ ਇਹ ਆਉਣ ਨਹੀਂ ਦੇਣਾ ਕੱਲੀ ਨੂੰ, ਹੁਣ ਭਾਜੀ ਨੂੰ ਨਾਲ ਲੈ ਕੇ ਆਉਣਾ।
ਅੱਗੇ ਨਾ ਅੱਗੇ ਮਾਸੀ ਮਾਸੀ ਹੁੰਦਾ, ਹੁਣ ਮਾਸੜ ਮਾਸੜ ਹੋਏਗਾ।
ਆਹੋ, ਇਹ ਨਾਰਾਜ਼ ਹੀ ਆਂਦੇ ਸੀ ਵੀ ਤੁਸੀਂ ਨਹੀਂ ਆਉਂਦੇ ਤਾਂ ਅਸੀਂ ਕੋ ਆਈਏ।
ਹਾਂ, ਸਹੀ ਗੱਲ ਆ।
ਹੁਣ ਨਾਰਾਜ਼ਗੀ ਦੂਰ ਹੋ ਗਈ ਨਾ, ਹੁਣ ਅਸੀਂ ਆ ਗਏ ਆ।
ਅਸਲ ਵਿੱਚ ਅਸੀਂ ਹੈ ਜ਼ਿਆਦਾ ਦੂਰ ਆ, ਤਾਂ ਕਰਕੇ ਆ ਕੇ ਲੇਟ ਹੋ ਜੀਦਾ।
ਤਾਂ ਕਰਕੇ ਲੇਟ ਹੋ ਗਏ ਆ। ਅੱਜ ਵੀ ਜਿਹੜਾ ਅਸੀਂ ਥੋੜਾ ਜਿਹਾ ਗੜਬੜੀ ਹੋ ਗਈ ਆ ਨੂੰ ਆਉਂਦੇ ਆਉਂਦੇ ਆ, ਤਾਂ ਕਰਕੇ।
ਉਹ ਬੈਗ ਦੇ ਵਿੱਚ,
ਬਾਕੀ ਮੇਰਾ ਸਮਾਨ ਮੈਨੂੰ ਦੇ ਦਿਓ, ਆਪਣਾ ਸਮਾਨ ਤੁਸੀਂ ਰੱਖ ਲਓ।
ਬੈਗ ਦੇ ਵਿੱਚ।
ਓਪਨ ਕਰਨਾ ਕਿ ਬਾਅਦ ਚ ਕਰਨਾ ਜੇ?
ਇਹ ਤੁਹਾਡਾ ਐਨੀਵਰਸਰੀ ਗਿਫਟ।
ਆਹ।
ਚੱਲ ਪ੍ਰਭ ਖੋਲ, ਕੀ ਹੈ?
ਇਹ ਵੀ ਚੀਜ਼ ਉਹ ਲਿਆਂਦੀ ਜਿਹਦੀ ਲੋੜ ਆ।
ਜਿਹੜੀ ਤੁਹਾਡੇ ਕੰਮ ਵੀ ਆ ਜੇ। ਤੇ ਗਿਫਟ ਦਾ ਗਿਫਟ।
ਉਹ ਲੈ ਪੈਂਦੇ ਓਪਨ ਹੋ ਗਈ ਆ।
ਉਹ ਤੇਰਾ ਭਲਾ ਹੋਏ।
ਉਹਨੇ ਮੈਂ ਮੈਂ ਇੰਨਾ ਚਿਰ ਲਾਇਆ ਪੈਕਿੰਗ ਕਰਨ ਚ, ਤੇ ਉਹਨੇ ਚਾਟੀ ਅਬ ਮਾਰੇ ਫੜ ਫੁੜ ਕੇ ਨੂੰ।
ਉਹ ਤੇਰੀ, ਉਹ ਇਹ ਕੀ ਆ ਬੱਬੂ?
ਇਹ ਪ੍ਰਭ ਦੇ ਕੰਮ ਆਉਣੀ ਚੀਜ਼ ਹੈ ਨਾ।
ਮੁੱਛੜ ਮੇਕਰ।
ਚਲੋ ਜੀ,
ਚੱਲ
ਵਾਹ, thank you ਬੋਲੋ ਮਾਸੀ ਨੂੰ ਤੇ thank you ਮਾਸੀ ਜੀ ਬੋਲੋ।
ਇਹਦੇ ਵਿੱਚ ਪ੍ਰਭ ਲਈ ਪ੍ਰਭ ਲਈ ਜੂਸ।
Thank you.
thank you.
Welcome.
Thank you.
ਆ ਦੋ ਸੂਟ ਘਰ ਆਏ ਸੀ, ਇਹ ਮੈਡਮ ਨੂੰ ਸੂਟ ਪਸੰਦ ਆਇਆ, ਆਂਦੀ ਮੈਂ ਵੀ ਇਹੋ ਜਿਹਾ ਪਸੰਦ ਕਰਨਾ, ਫਿਰ ਇੱਕ ਇਹਨੂੰ ਵੀ ਲਾ ਕੇ ਦਿੱਤਾ।
ਮੋਰ
ਤੇ ਆਹ ਲੈਸ ਜਿਹੀ ਲਿਆਂਦੀ ਆ ਇਹ ਮੋਰਾਂ ਵਾਲੇ ਸੂਟ ਤੇ ਲਾਉਣ ਵਾਸਤੇ। ਇਹ ਇੰਨੇ ਚਿਰ ਦਾ ਸੂਟ ਤਾਂ ਹੀ ਨਹੀਂ ਸੀਤਾ, ਮੈਂ ਕਿਹਾ ਲੈਸ ਇਹਦੇ ਕੋਲ ਮੰਗਾਵਾਂਗੇ, ਦੋਵਾਂ ਸੂਟਾਂ ਤੇ ਇਕੱਠੀ ਦੋ ਬੰਡਲ ਲੈ ਲਈ ਆ, ਤੇ ਇਹ ਲੈਸ ਇਹਦੇ ਲੱਗਣੀ ਆ ਏਦਾਂ ਕਰਕੇ।
ਹੁਣ ਮੋਰ ਵਾਲੇ ਸੂਟ ਪੈਣਗੇ।
ਚਾਰ ਸੌ ਮੋਰ ਵਾਲਿਆਂ ਨੂੰ ਇਕੱਠੇ ਪਾਉਣੇ ਆ ਅਸੀਂ ਤਿੰਨਾਂ ਜਾਣਿਆਂ ਨੇ।
ਹੁਣ ਸਾਰਿਆਂ ਨੇ ਮੋਰਨੀਆਂ ਬਣ ਜਾਣਾ।
ਨਵ ਨਹੀਂ ਮੰਨੀ ਤੇ ਨਵ ਦਾ ਵੀ ਨਾਲ ਹੀ ਲੈਣਾ ਸੀ, ਤੇ ਇਹ ਚਾਰਾਂ ਜਣਿਆਂ ਨੇ ਪਾਉਣਾ ਸੀ। ਇਹ ਆਂਦੀ ਨਹੀਂ ਮੈਂ ਨਹੀਂ ਪਾਉਣਾ।
ਆਹ ਕੰਮ ਵਧੀਆ ਵਾ, ਘਰ ਵੀ ਆਪੇ ਤੇ ਬਾਹਰ ਵੀ ਆਪੇ ਹੀ।
ਤੇ ਜਦੋਂ ਉਹ ਵਿਚਾਰੀ ਆਉਂਦੀ ਆ, ਉਹ ਚੌਂਕੇ 'ਚ ਲੱਗਦੀ ਆ, ਤੇ ਫਿਰ ਮੈਂ ਉਹਨੂੰ ਕਿੱਦਾਂ ਇਕੱਲੀ ਨਹੀਂ ਛੱਡਦਾ ਹਨਾ।
ਮੈਂ ਕੁਛ ਗਲਤ ਥੋੜਾ ਕਿਹਾ ਵਾ, ਮੈਂ ਤੈਨੂੰ ਐਪਰੀਸ਼ੀਏਟ ਕੀਤਾ ਵੀ ਵਧੀਆ ਗੱਲ ਤੇਰੇ ਵਾਸਤੇ।
ਹਾਂ ਨਹੀਂ, ਮੈਂ ਵੀ ਇਹੋ ਕਹਿਣੀ ਵੀ ਉਹ ਵਿਚਾਰੀ ਜਦੋਂ ਆਉਂਦੀ ਆ ਨਾ, ਆਉਂਦੇ ਚੌਂਕੇ 'ਚ ਲੱਗ ਜਾਂਦੀ, ਤੇ ਫਿਰ ਮੈਂ ਥੋੜੀ ਨਾ ਮੰਜੀ ਤੇ ਬਹਿ ਕੇ ਕਰ ਸਕਦੀ ਆ।
ਵਧੀਆ ਨਾ, ਅਗਲੇ ਸੁੱਖ ਦੇਣਾ ਚਾਹੀਦਾ ਜਾ ਕੇ।
ਨਾਲੇ ਇਹ ਆ ਵੀ ਛੇਤੀ ਛੇਤੀ ਹੱਥੋਂ ਹੱਥ ਕਰ।
ਇਹ ਕੀ ਹੈ, ਸ਼ਿਮਲਾ ਮਿਰਚ?
ਇਹ ਚਿੱਕੀ chilli chilli cheese,
Chilli cheese, chilli chicken ਤੇ ਸੁਣਿਆ ਸੀ।
ਚਿੱਲੀ ਚੀਜ਼ ਨਹੀਂ, ਚੀਜ਼ ਆ ਨਾ ਵਿੱਚ, ਚਿਕਨ ਇਹਨਾਂ ਦੇ।
ਅੱਛਾ,
ਤੇ ਉਹ ਮੈਂ ਕਿਹਾ ਵੀ ਚੱਲ ਜਿੰਨਾ ਛੇਤੀ ਅਸੀਂ ਫ੍ਰੀ ਹੋਵਾਂਗੇ ਛੇਤੀ ਜਾਵਾਂਗੇ, ਤਿੰਨ ਘੰਟੇ ਫਿਰ ਜਾਣ ਚ ਵੀ ਲੱਗਣੇ ਆ, ਤਾਂ ਦੋ ਵੱਜ ਗਏ ਆ। ਤੇ ਫੁਲਕਾ ਪਾਣੀ ਛਕ ਕੇ ਫਿਰ ਗੁਰਦੁਆਰਾ ਸਾਹਿਬ ਜਾਣਾ, ਆਲਮਗੀਰ ਸਾਹਿਬ ਜਾਣਾ, ਤੇ ਫਿਰ ਪਿੰਡ ਨੂੰ ਜਾਣਾ।
ਆਲਮਗੀਰ ਸਾਹਿਬ। ਮੈਂ ਕਿਹਾ ਏਡੀ ਦੂਰ ਆਏ ਆ ਤੇ ਚਲੋ ਹਨਾ ਜਾਣਾ ਚਾਹੀਦਾ ਵਾ, ਘੁੰਮਨੇ ਤੇ ਦੇਖ ਆਉਂਦੇ, ਉਹ ਦਰਸ਼ਨ ਕਰ ਲਏ।
ਹਾਂਜੀ, ਅੱਗੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਜਿਹੜਾ ਉੱਥੇ ਹੋਏ ਅਸੀਂ, ਤੇ ਹੁਣ ਇਹ ਗੁਰਦੁਆਰਾ ਸਾਹਿਬ ਵੇਖੇ ਵੇਖੇ ਨਹੀਂ, ਹੁਣ ਇੱਥੇ ਜਾਣਾ।
ਇਹ ਹੈਗਾ ਭਾਜੀ ਹੁਣਾਂ ਦਾ ਕੰਮ, ਪਰ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਵੀ ਕੰਮ ਹੈ ਕੀ ਆ, ਤੇ ਅੱਜ ਸਪੈਸ਼ਲ ਵੇਖਣ ਆਏ ਵੀ ਕੰਮ ਕਰਦੇ ਕਿਹੜਾ।
ਦੱਸਿਆ ਵੀ ਹੈਗਾ ਇਹਨਾਂ ਨੂੰ ਦੋ ਤਿੰਨ ਵਾਰੀ, ਪਰ ਸਾਡੇ ਪੱਲੇ ਨਹੀਂ ਪੈਂਦਾ ਇਹਨਾਂ ਦਾ ਕੰਮ।
ਜਿਵੇਂ ਆਹ ਡੱਬਾ ਇਹ ਜਿਹੜਾ ਖੋਲ ਕੇ ਸਾਰਾ ਸਿਸਟਮ
ਹਾਂ,
ਅੱਛਾ, ਆਹ ਡੱਬੇ ਦੇ ਹਿਸਾਬ ਨਾਲ ਕਟਿੰਗ ਕਰਨੀ ਹੁੰਦੀ ਆ ਨਾ ਇਹਨਾਂ ਦੀ, ਡਾਈ ਬਣਾਉਣੀ ਹੁੰਦੀ ਆ।
ਹਾਂ, ਏਦਾਂ ਕਟਿੰਗ ਹੋਣੀ ਆ ਸਾਰੀ। ਆਹ ਚੀਜ਼, ਆਹ ਚੀਜ਼ ਸਾਰੀ ਕਟਿੰਗ ਹੋਣੀ ਆ, ਫਿਰ ਉਸ ਹਿਸਾਬ ਨਾਲ ਡੱਬਾ ਜਿਹੜਾ ਵਾ।
ਹਾਂ ਹਾਂ ਠੀਕ ਆ, ਆਹ ਮੈਂ ਬਣਾਈ ਇੱਧਰ ਹਨਾ, ਆਹ ਚੀਜ਼ਾਂ ਬਣਾਈਆਂ ਵਾ।
ਆਹ ਵਾਲੇ ਕਰੀਮ ਵਾਲੇ ਡੱਬੇ ਸਟਿੱਕਰ ਲੱਗਦੇ, ਉਹ ਤਿਆਰ ਹੋਣੇ ਆ। ਆਹ ਜਿੱਦਾਂ ਟਿਸ਼ੂ ਪੇਪਰ ਹੁੰਦੇ ਆ ਜਾਂ ਹੁੰਦੇ ਹੈਂਡ ਵਾਸ਼ ਵਾਲੇ ਹੁੰਦੇ ਆ, ਉਹਨਾਂ ਦੇ ਮਗਰ ਲੱਗਦੇ ਉਹ ਆ।
ਹਾਂ, ਵਾਈਪ ਵਾਈਪ ਵਾਈਪਸ ਦੇ ਉੱਪਰ ਜਿਹੜੇ
ਪੈਂਟਾਂ ਨੇ ਸ਼ੋਰ ਬੜਾ, ਉਹ ਸਮਝ ਲੱਗਦੀ। ਆਹ ਕਿਹੜੀ ਟਰੇ ਆ?
ਇਹ ਮਿਠਾਈ ਦਾ ਡੱਬਾ ਵੀ।
ਆਹ ਮਿਠਾਈ ਦਾ ਡੱਬਾ।
ਇਸ ਤਰ੍ਹਾਂ ਦਾ
ਅੱਛਾ, ਆਹੋ, ਮਠਿਆਈ ਦਾ ਡੱਬਾ ਕਵਰ ਜਦੋਂ ਬੰਦ ਕਰ ਦਿੰਦੇ ਆ, ਇਦਾਂ ਦੇ ਹਨਾ ਹੋ ਜਾਂਦੇ ਆ। ਅੱਛਾ, ਜਿਹੜੇ ਸਾਡੇ ਘਰ ਡੱਬੇ ਡੁੱਬੇ ਆਉਂਦੇ ਆ, ਉਹ ਇਦਾਂ ਤਿਆਰ ਹੋ ਕੇ ਆਉਂਦੇ ਆ।
ਹਾਂ, ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਇੱਥੇ ਤਿਆਰ ਹੁੰਦਾ ਪ੍ਰੋਜੈਕਟ। ਉਹ ਕੱਟਣ ਡਈ ਉਹ ਮਸ਼ੀਨ। ਇਹ ਮਸ਼ੀਨ ਤਿਆਰ ਕਰਦੀ ਹੈ ਨਾ। ਇਹ ਜਦੋਂ ਫਿਰ ਫੀਡ ਕਰਦਾ ਨਕਸ਼ਾ ਉਹਨਾਂ ਨੇ ਤਿਆਰ, ਇਹਨੇ ਕਟਿੰਗ ਕਰਨੀ ਹੈ।
ਇਹਨੇ ਇਹਨੇ ਕਟਿੰਗ ਕਰਨੀ ਆ, ਇਹਨੇ ਉਦਾਂ ਉਦਾਂ ਬੈਂਡ ਕਰ ਦੇਣੇ ਆ ਪਲੇਟ।
ਇਹਨੇ ਮਸ਼ੀਨ ਨੇ।
ਆ ਜਿੱਦਾਂ ਅਸੀਂ ਆ ਮਸ਼ੀਨ ਨੇ ਕਢਾਈ ਵਾਲੀ ਕੰਪਿਊਟਰ ਵਾਲੀ ਹੁੰਦੀ ਆ, ਨਕਸ਼ਾ ਵਿੱਚ ਫੀਡ ਕਰ ਦੇਣਾ ਤੇ ਉਧਰ ਕਢਾਈ ਨਿਕਲ ਜਾਣੀ ਆ। ਉਧਰ ਕਟਿੰਗ ਹੋ ਰਹੀ ਹੈ ਡਿਜ਼ਾਈਨ ਇਹਦੇ ਵਿੱਚ।
ਆਹੋ, ਮੈਂ ਵੇਖਿਆ ਕਿ ਡਿਜ਼ਾਈਨ ਤੈਨੂੰ ਪਾਤਾ।
ਉਹ ਕਟਿੰਗ ਇੱਧਰ ਡਿਜ਼ਾਈਨ ਮੈਂ ਜਿੱਦਾਂ ਸੂਟ ਨਹੀਂ ਕੱਢੀ ਤੇ ਕਢਾਈ ਵਾਲੇ ਕੰਪਿਊਟਰ 'ਚ ਡਿਜ਼ਾਈਨ ਪਾਤਾ ਤੇ ਮਸ਼ੀਨ ਨੇ ਕੱਢਦਾ ਉਹ ਹਿਸਾਬ। ਪਹੁੰਚ ਗਏ ਜੀ ਗੁਰਦੁਆਰਾ ਆਲਮਗੀਰ ਸਾਹਿਬ।
ਜੋੜਾ ਘਰ ਕਰਾਤੇ ਜੋੜੇ ਜਮਾ। ਤੇ ਆਪਾਂ ਇਸ ਸਥਾਨ ਤੇ ਪਹਿਲੀ ਵਾਰੀ ਆਏ ਆ। ਸੁਣਿਆ ਬਹੁਤ ਸੀਗਾ ਇਸ ਸਥਾਨ ਬਾਰੇ, ਪਰ ਦਰਸ਼ਨ ਅੱਜ ਪਹਿਲੀ ਵਾਰੀ ਕਰਨ ਦਾ ਨਸੀਬ ਬਣਿਆ।
ਮਿਲ ਗਿਆ ਪ੍ਰਸ਼ਾਦ।
ਇਸ ਜਗ੍ਹਾ ਉੱਪਰ ਇਸ ਅਸਥਾਨ ਦਾ ਇਤਿਹਾਸ ਲਿਖਿਆ ਵਾ ਪੰਜਾਬੀ ਤੇ ਅੰਗਰੇਜ਼ੀ ਦੋਨਾਂ ਭਾਸ਼ਾ ਵਿੱਚ ਹੀ, ਤੇ ਜਿਨ੍ਹਾਂ ਨੇ ਵੀ ਪੜ੍ਹਨਾ ਹੋਏ ਉਹ ਵੀਡੀਓ ਨੂੰ ਪੌਜ਼ ਕਰਕੇ, ਵੀਡੀਓ ਨੂੰ ਰੋਕ ਕੇ ਪੜ੍ਹ ਲਿਓ। ਪੂਰਾ ਇਤਿਹਾਸ ਜਿਹੜਾ ਵਾ ਇੱਥੇ ਦਿੱਤਾ ਹੋਇਆ ਵਾ। ਅਸੀਂ ਇਸ ਸਥਾਨ ਦੇ ਪਹਿਲੀ ਵਾਰੀ ਦਰਸ਼ਨ ਕੀਤੇ ਆ ਤੇ ਨਾਲ ਹੀ ਸਾਡੇ ਬੱਚਿਆਂ ਨੇ ਵੀ ਦਰਸ਼ਨ ਕੀਤੇ ਆ। ਤੇ ਚੰਗਾ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।